ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨ ਕੋਈ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਦਸਵੇਂ ਪਾਤਸ਼ਾਹ ਜੀ ਦੀ ਪਵਿੱਤਰ ਫਤਿਹ ਪ੍ਰਵਾਨ ਕਰਨੀ ਤੇ ਸਾਂਝ ਪਾਉਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵੀਡੀਓ ਬਣਾਉਣ ਦਾ ਮੇਨ ਟੌਪਿਕ ਜਾਂ ਮਕਸਦ ਹੈ, ਕਈ ਫੋਨ ਵੀ ਕਰਦੇ ਹਨ, ਕਈ ਕਮੈਂਟ ਵੀ ਕਰਦੇ ਹਨ। ਕਮੈਂਟਾਂ 'ਚ ਤਾਂ ਬਹੁਤ ਘੱਟ, ਜ਼ਿਆਦਾ ਫੋਨ ਹੀ ਆਉਂਦੇ ਹਨ ਤੇ ਕਹਿੰਦੇ ਹਨ ਵੀ ਅਸੀਂ ਪਾਠ ਪੂਜਾ ਸੇਵਾ ਬੜੀ ਗੁਰੂ ਦੀ ਕਰਦੇ ਹਾਂ, ਪਰ ਉਹਦਾ ਲਾਭ ਨਹੀਂ ਮਿਲਦਾ ਸਾਨੂੰ। ਕੀ ਗੁਰੂ ਸਾਡੀ ਸੁਣਦਾ ਨਹੀਂ ਆ? ਕੀ ਸਾਡੀ ਪੂਜਾ ਅਰਚਨਾ, ਸਾਡੇ ਪਾਠ ਸਵੀਕਾਰ ਨਹੀਂ ਹਨ? ਅਸੀਂ ਚੁਪਹਿਰੇ ਵੀ ਕੱਟਦੇ ਹਨ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਦੇ ਜਥੇਦਾਰ ਮਹਾਂਪੁਰਸ਼ਾਂ ਦੇ। ਅਸੀਂ ਸੇਵਾ ਵੀ ਕਰਦੇ ਹਾਂ ਗੁਰੂ ਘਰਾਂ ਦੀ, ਕਿ ਸਾਨੂੰ ਲਾਭ ਕਿਉਂ ਨਹੀਂ ਮਿਲਦਾ? ਸਾਡੀ ਸੁਣਵਾਈ ਕਿਉਂ ਨਹੀਂ ਹੁੰਦੀ? ਜਿਸ ਮਕਸਦ ਤੇ, ਜਿਸ ਮੰਜ਼ਿਲ ਤੇ ਅਸੀਂ ਜਾਣਾ ਹੁੰਦਾ ਹੈ, ਅੱਧ ਵਿਚਾਲੇ ਜਾਂਦੇ ਹੀ ਡੁੱਬ ਜਾਂਦੇ ਹਾਂ, ਜਾਂ ਸਾਡੇ ਕਾਰਜ 99% ਹੋਏ ਹੁੰਦੇ ਹਨ, 1% ਤੋਂ ਹੀ ਗੱਲ ਰੁਕ ਜਾਂਦੀ ਹੈ, ਕਾਰਜ ਅੜ ਜਾਂਦੇ ਹਨ। ਇਹ ਕਿਉਂ ਹੁੰਦਾ ਹੈ? ਅਸੀਂ 10-10 ਸੁਖਮਨੀ ਸਾਹਿਬ ਦੇ, ਕਈ ਇੱਥੋਂ ਤੱਕ ਕਹਿੰਦੇ 10-10 ਸੁਖਮਨੀ ਸਾਹਿਬ ਦੇ ਪਾਠ ਵੀ ਕੀਤੇ ਨੇ, 10-10 ਜਪਜੀ ਸਾਹਿਬ ਦੇ ਵੀ ਕੀਤੇ ਨੇ ਇੱਕ ਦਿਨ ਦੇ ਵਿੱਚ। ਬੜੇ ਇਹੋ ਜਿਹੇ ਗੁਰਸਿੱਖ ਟੱਕਰੇ। ਕਈਆਂ ਨੇ ਮੂਲ ਮੰਤਰ ਬੇਹਿਸਾਬ ਨਾਲ ਕੀਤੇ, ਪਰ ਤਰੱਕੀ ਨਹੀਂ ਮਿਲੀ ਜਿਹੋ ਜਿਹੀ ਚਾਹੁੰਦੇ ਹਾਂ। ਮਿਲੀ, ਪਰ ਉਹੋ ਜਿਹੀ ਨਹੀਂ ਮਿਲੀ ਜਿਹੋ ਜਿਹੀ ਅਸੀਂ ਚਾਹੁੰਦੇ ਹਾਂ। ਕੀ ਇਹ ਗੱਲਾਂ, ਮਤਲਬ ਸਾਨੂੰ ਕਿਉਂ ਨਹੀਂ ਇਹ ਜਪ ਤਪ, ਕਿਉਂ ਨਹੀਂ ਸਾਨੂੰ ਧਰਮ ਦੀ ਕਿਰਤ, ਕਿਉਂ ਨਹੀਂ ਸਾਨੂੰ ਕੀਤੀ ਸੇਵਾ ਲੱਗਦੀ? ਸੋ ਸਭ ਤੋਂ ਪਹਿਲਾਂ ਸਤਿਗੁਰਾਂ ਦਾ ਪਵਿੱਤਰ ਬਚਨ ਹੈ, ਸਤ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ। ਸੇਵਾ ਉਹੀ ਹੈ ਜਿੱਥੇ ਸਤਿਗੁਰ ਦਾ ਮਨ ਮੰਨੇ। ਸਭ ਤੋਂ ਪਹਿਲਾਂ ਗੁਰੂ ਦਾ ਮਨ ਮੰਨੇ ਤਾਂ ਫੇਰ ਸੇਵਾ ਮਿਲਦੀ ਹੈ। ਤੇ ਸੇਵਾ ਉਹੀ ਪ੍ਰਵਾਨ ਹੁੰਦੀ ਹੈ ਜਿਹੜੀ ਤਨੋਂ ਮਨੋਂ ਕੀਤੀ ਹੋਵੇ ਤੇ ਗੁਰੂ ਤੇ ਸ਼ਰਧਾ ਰੱਖ ਕੇ ਕੀਤੀ ਹੋਵੇ। ਪੂਜਾ ਜਪ ਤਪ ਉਹੀ ਮੰਨੇ ਜਾਂਦੇ ਹਨ ਜਿਹੜੇ ਗੁਰੂ ਤੇ ਸ਼ਰਧਾ ਰੱਖ ਕੇ ਕੀਤੇ ਹੋਣ। ਇਹ ਨਹੀਂ ਵੀ ਘੜੀ ਵੱਲ ਧਿਆਨ ਹੋਵੇ ਤੇ ਜਪਜੀ ਸਾਹਿਬ ਚੱਲਦਾ ਹੋਵੇ। ਉਹ ਨਹੀਂ ਸਫਲ ਹੋ ਸਕਦਾ ਜ਼ਿੰਦਗੀ 'ਚ ਜਿਸ ਨੇ ਟਾਈਮ ਦੇ ਹਿਸਾਬ ਨਾਲ ਪਾਠ ਕੀਤੇ ਹਨ, ਜਿਸ ਨੇ ਟਾਈਮ ਦੇ ਹਿਸਾਬ ਨਾਲ ਸੇਵਾ ਕੀਤੀ ਹੈ।
ਪੰਜਵੇਂ ਪਾਤਸ਼ਾਹ ਜੀ ਦਾ ਸੁਖਮਨੀ ਸਾਹਿਬ ਦੇ ਵਿੱਚ ਪਵਿੱਤਰ ਬਚਨ ਆਉਂਦਾ ਹੈ, ਸੇਵਾ ਕਰਤ ਹੋਇ ਨਹਿ ਕਾਮੀ, ਤਿਸ ਕੋ ਹੋਵਤ ਪ੍ਰਾਪਤ ਸੁਆਮੀ। ਜੋ ਸੇਵਾ ਕਰਕੇ ਕੋਈ ਕਾਮਨਾ ਨਹੀਂ ਕਰਦਾ। ਦੇਖੋ, ਗੁਰੂ ਨੂੰ ਸਭ ਕੁਝ ਪਤਾ ਏ। ਇਹ ਨਹੀਂ ਵੀ ਗੁਰੂ ਨੂੰ ਸਾਡੀਆਂ ਗਰਜਾਂ ਦਾ, ਸਾਡੀਆਂ ਲੋੜਾਂ ਦਾ ਨਹੀਂ ਪਤਾ। ਗੁਰੂ ਨੇ ਤਾਂ ਪਹਿਲੇ ਰਿਜ਼ਕ ਦੇ ਕੇ ਸਾਨੂੰ ਭੇਜਿਆ ਏ। ਸਿਰਫ ਕੀ ਹੁੰਦਾ ਹੈ, ਹੁਣ ਮੇਨ ਟੌਪਿਕ ਤੇ ਜਿਹੜੇ ਅਸੀਂ ਬਚਨ ਵਿਚਾਰ ਕਰ ਰਹੇ ਹਾਂ, ਉਹ ਇਹ ਹਨ, ਸਾਨੂੰ ਦੋ ਗੱਲਾਂ ਕਰਕੇ, ਸਿਰਫ ਮੇਨ ਸ਼ਬਦ ਸਾਡੇ, ਸਿਰਫ ਸਾਨੂੰ ਦੋ ਗੱਲਾਂ ਕਰਕੇ, ਦੋ ਗਲਤੀਆਂ ਕਰਕੇ ਸਾਡੇ ਪੂਰੇ ਜਪ ਤਪ ਦਾ, ਪੂਰੇ ਪਾਠ ਦਾ, ਪੂਰੀ ਸੇਵਾ ਦਾ ਫਲ ਕਿਉਂ ਨਹੀਂ ਮਿਲਦਾ? ਸਿਰਫ ਦੋ ਗੱਲਾਂ ਕਰਕੇ। ਉਹ ਕੀ ਹਨ? ਧਿਆਨ ਨਾਲ ਵੀਡੀਓ ਸੁਣਨੀ, ਵੀਡੀਓ ਛੋਟੀ ਹੈ, ਫਿਰ ਕਿਤੇ ਸਮਾਂ ਮਿਲਿਆ ਤਾਂ ਬਣਾਵਾਂਗੇ। ਪਹਿਲੀ ਸਾਡੀ ਸਭ ਤੋਂ ਵੱਡੀ ਗਲਤੀ ਕੀ ਹੁੰਦੀ ਹੈ? ਅਸੀਂ ਪਾਠ ਪੂਜਾ ਬੜਾ ਕੀਤਾ, ਅਸੀਂ ਜਪ ਤਪ ਬੜਾ ਕੀਤਾ, ਉਹ ਦੁਨੀਆ ਦੇ ਵਿੱਚ ਜ਼ਾਹਿਰ ਵੀ ਕਰਦੇ ਹਾਂ ਨਾਲੋਂ ਨਾਲ, ਅੱਜ ਮੈਂ ਇੰਨੀ ਸੇਵਾ ਕੀਤੀ, ਅੱਜ ਮੈਂ ਇੱਥੇ ਗਿਆ, ਅੱਜ ਮੈਂ ਆਹ ਕੀਤਾ। ਬੜਾ ਅਸੀਂ ਜਪ ਤਪ ਕੀਤਾ, ਸਭ ਕੁਝ। ਜਦੋਂ ਜੱਗ ਦੇ ਵਿੱਚ ਜ਼ਾਹਿਰ ਕਰਦੇ ਹਨ, ਉਹ ਭਗਤੀ ਉੱਥੇ ਖਲੋ ਜਾਂਦੀ ਹੈ। ਜਿਹੜੇ ਪੂਰਨ ਬ੍ਰਹਮ ਗਿਆਨੀ ਸਾਧੂ ਸੰਤ ਹੁੰਦੇ, ਉਹਨਾਂ ਨੇ ਕੋਈ ਅਵਸਥਾਵਾਂ, ਕਿਉਂਕਿ ਕਈ ਸੰਗਤ ਦੇ ਮਨ 'ਚ ਆਉਂਦਾ ਆ ਵੀ ਕਈਆਂ ਨੇ ਕਿਹਾ ਵੀ ਆਹ ਸੰਤ ਨੇ ਇੰਨੇ ਪਾਠ ਕੀਤੇ, ਸੇਵਾ ਕੀਤੀ, ਕਿਉਂਕਿ ਗੁਰਬਾਣੀ ਆਪ ਹੀ ਕਹਿ ਰਹੀ ਆ, ਬ੍ਰਹਮ ਗਿਆਨੀ ਬੰਧਨ ਤੇ ਮੁਕਤਾ, ਕਿਉਂਕਿ ਹਰ ਸਾਧੂ ਸੰਤ ਬ੍ਰਹਮ ਗਿਆਨੀ ਹੀ ਹੁੰਦਾ ਹੈ। ਕਿਉਂਕਿ ਜਿਹਨੇ ਬ੍ਰਹਮ ਭਾਵ, ਜਿਹਨੇ ਸੱਚ ਦੀ ਪਹਿਚਾਣ ਕਰ ਲਈ, ਜਿਹਨੇ ਸੱਚ ਨੂੰ ਸਮਝ ਲਿਆ, ਸੱਚ ਕੀ ਹੈ? ਬ੍ਰਹਮ। ਤੇ ਬ੍ਰਹਮ ਗਿਆਨੀ ਦਾ ਖਿਤਾਬ ਮਿਲ ਜਾਂਦਾ ਉਹਨੂੰ। ਪਹਿਲੀ ਗੱਲ ਇਹ, ਆਪਣੇ ਆਪ ਨੂੰ ਲੁਕਾ ਕੇ ਰੱਖੋ, ਜਿੰਨੇ ਛੁਪਾਇਓ ਤਿੰਨੇ ਪਾਇਓ। ਸਭ ਤੋਂ ਵੱਡੀ ਗੱਲ ਇਹ ਆ ਵੀ ਸੱਚ ਦੇ ਰਾਹ ਤੇ ਚੱਲੋ। ਸੱਚ ਕੀ ਕਹਿੰਦਾ ਹੈ? ਸੱਚ ਲੁਕਿਆ ਨਹੀਂ ਲੁਕਦਾ, ਜੋ ਮਰਜ਼ੀ ਹੋ ਜਾਏ, ਕਦੀ ਕੱਖਾਂ ਥੱਲੇ ਅੱਗ ਨਹੀਂ ਛੁਪਦੀ। ਠੀਕ ਆ ਜੀ, ਧੂੰਆਂ ਉੱਠਦਾ ਹੈ ਹੌਲੀ ਹੌਲੀ, ਪਰ ਇੱਕ ਸਮਾਂ ਇਹੋ ਜਿਹਾ ਆਉਂਦਾ, ਅੱਗ ਭਾਵੇਂ ਜਿੰਨੇ ਮਰਜ਼ੀ ਕੱਖ ਹੋਣ ਉੱਤੇ, ਥੱਲੋਂ ਅੱਗ ਦੀ ਚੰਗਿਆੜੀ ਨੇ ਇੱਕ ਦਿਨ ਇੱਕ ਦਿਨ ਅੱਗ ਬਣ ਹੀ ਜਾਣਾ ਆ। ਤੇ ਕੱਖਾਂ ਨਾਲ ਕਦੀ ਦਰਿਆ ਨਹੀਂ ਰੁਕਦੇ। ਠੀਕ ਆ ਜੀ, ਦਰਿਆ ਪਿੱਛੋਂ ਜਿੱਡਾ ਮਰਜ਼ੀ ਵੱਡਾ ਹੁੰਦਾ ਹੋਏ, ਪੁਲ ਤੇ ਆ ਕੇ ਇਕੱਠਾ ਹੋ ਜਾਂਦਾ ਹੈ। ਭਾਵ ਇੱਦਾਂ ਹੀ ਸੱਚ ਤੇ ਝੂਠ ਆ। ਝੂਠ ਦਾ ਜਿੱਡਾ ਮਰਜ਼ੀ ਦਰਿਆ ਆਉਂਦਾ ਹੋਏ, ਸੱਚ ਦਾ ਨਿੱਕਾ ਜਿਹਾ ਪੁਲ ਉਹਨੂੰ ਇਕੱਠਾ ਕਰਕੇ, ਸਮੇਟ ਕੇ, ਖਿਲਾਰ ਕੇ ਰੱਖ ਦਿੰਦਾ ਹੈ। ਠੀਕ ਹੈ ਜੀ। ਦੂਜੀ ਗੱਲ ਇਹ ਆ ਵੀ ਜਦੋਂ ਵੀ ਤੁਸੀਂ ਜਪ ਤਪ ਕਰਦੇ ਜੀ, ਦੱਸੋ ਨਾ, ਜ਼ਾਹਰ ਨਾ ਕਰੋ। ਤੇ ਸਭ ਤੋਂ ਵੱਡੀ ਦੂਜਾ ਜਿਹੜਾ ਬਚਨ ਆਪਾਂ ਕਰਨਾ ਹੈ, ਕਿਸੇ ਦਾ ਦਿਲ 'ਚ ਮਾੜਾ ਨਾ ਸੋਚੋ, ਭਾਵੇਂ ਆਂਢ ਆ, ਗੁਆਂਢ ਆ, ਭੈਣ ਆ, ਭਰਾ ਆ, ਰਿਸ਼ਤੇਦਾਰ ਆ, ਚਾਚਾ, ਮਾਮਾ, ਜੋ ਵੀ ਆ, ਕਿਸੇ ਦਾ ਮਾੜਾ ਨਾ ਸੋਚੋ। ਜੇ ਕਿਸੇ ਦੀ ਤਰੱਕੀ ਹੁੰਦੀ ਆ ਨਾ, ਉਹਦੇ ਵੱਲ ਕੇ ਸੜੋ ਨਾ। ਸਿਰਫ ਸਤਿਗੁਰੂ ਨਾਨਕ ਪਾਤਸ਼ਾਹ ਦੇ ਅੱਗੇ ਇਹੋ ਅਰਦਾਸ ਬੇਨਤੀ ਕਰੋ, ਸੱਚੇ ਪਾਤਸ਼ਾਹ, ਜਿੱਦਾਂ ਇਹਨੂੰ ਤਰੱਕੀ ਦਿੱਤੀ ਆ, ਸਾਨੂੰ ਵੀ ਤਰੱਕੀ ਦੀ ਰਾਹ ਦੇ, ਇਹਨੂੰ ਦੁੱਗਣੀ ਦੇ, ਸਾਨੂੰ ਵੀ ਦੁੱਗਣੀ ਦੇ। ਠੀਕ ਆ ਨਾ? ਇਹਨੂੰ ਵੀ ਚੁਗਣੀ ਦੇ, ਸਾਨੂੰ ਚੁਗਣੀ ਦੇ। ਇਹਦਾ ਵੀ ਕਾਰੋਬਾਰ ਵਧੇ, ਸਾਡਾ ਵੀ ਵਧੇ, ਸਾਡੇ ਬੱਚੇ ਕਮਾਉਣ, ਇਹ ਵੀ ਕਮਾਏ। ਬਸ ਕਿਸੇ ਦਾ ਮਾੜਾ ਨਹੀਂ ਸੋਚਣਾ ਵੀ ਇਹਦਾ ਬੇੜਾ ਗਰਕ ਹੋ ਜੇ ਤੇ ਸਾਡਾ ਚੱਲ ਜਾਦੂ ਟੂਣਾ। ਗੰਦੀ ਸੋਚ ਨਹੀਂ ਰੱਖਣੀ, ਕਿਉਂਕਿ ਤੁਸੀਂ ਜਿੰਨੇ ਮਰਜ਼ੀ ਤੁਸੀਂ ਪਾਠ ਜਪ ਤਪ ਕੀਤੇ ਹੋਣ, ਠੀਕ ਆ, ਤੁਸੀਂ ਪਾਠ ਕੀਤੇ ਆ, ਤੁਹਾਨੂੰ ਉਹਦਾ ਫਲ ਮਿਲੇਗਾ, ਪਰ ਕਦੀ ਜ਼ਿੰਦਗੀ ਦੇ ਉਹ ਪੜਾਅ 'ਤੇ ਨਹੀਂ ਪਹੁੰਚ ਸਕੋਗੇ ਜਿੱਥੇ ਤੁਹਾਡਾ ਮੰਜ਼ਿਲ ਸੀਗੀ, ਜਿੱਥੇ ਤੁਹਾਡਾ ਨਿਸ਼ਾਨਾ ਸੀਗਾ। ਠੀਕ ਆ, ਤੁਹਾਨੂੰ ਰੱਬ ਤੁਹਾਡਾ ਫਲ, ਕਿਉਂਕਿ ਪਰਮੇਸ਼ਵਰ ਅਕਾਲ ਪੁਰਖ ਦਾ ਅਸੂਲ ਆ, ਜਿਹਨੇ ਉਹਦੇ ਘਰ ਦਾ ਬਾਟਾ ਵੀ ਮਾਂਜਿਆ ਨਾ, ਜਿਹਨੇ ਉਹਦਾ ਛਿਨ ਇੱਕ ਵਾਹਿਗੁਰੂ ਵੀ ਕਿਹਾ, ਉਹਦਾ ਲੇਖਾ ਨਹੀਂ ਰੱਖਦਾ। ਤੇ ਦੂਜੀ ਗੱਲ ਇਹ ਵੀ ਆ, ਗੁਰੂ ਨਾਨਕ ਸਾਹਿਬ ਦੀ ਆਸਾ ਦੀ ਵਾਰ 'ਚ ਮਹਾਰਾਜ ਫਰਮਾਉਂਦੇ ਹਨ, ਬੀਜੇ ਬਿਖ ਮੰਗੇ ਅੰਮ੍ਰਿਤ ਵੇਖੋ ਇਹ ਨਿਆਉ। ਵੀ ਜੇ ਕੋਈ ਕਿੱਕਰ ਬੀਜ ਕੇ, ਠੀਕ ਆ ਜੀ, ਜ਼ਹਿਰ ਤੇ ਅੰਮ੍ਰਿਤ ਮੰਗਦਾ ਫਿਰੇ ਕਿ ਮੈਂ ਕਿੱਕਰ ਬੀਜੇ ਤੇ ਅੰਬ ਮਿਲ ਜਾਣ ਮੈਨੂੰ, ਉਹ ਨਹੀਂ ਨਾ ਗੱਲ ਹੋ ਸਕਦੀ। ਅੰਬ ਬੀਜੇ ਤੇ ਅੰਬ ਹੀ ਆਉਣਗੇ, ਜੇ ਕਿੱਕਰਾਂ ਬੀਜੇ ਤੇ ਕਿੱਕਰ ਕੰਡੇ ਹੀ ਆਉਣੇ ਆ। ਠੀਕ ਆ ਜੀ। ਜੇ ਅੱਕ ਬੀਜੇ ਤੇ ਅੱਕ ਦੇ ਫਲ ਖਾਣੇ ਪੈਣਗੇ, ਉਹਦੇ ਤੇ ਅੰਗੂਰ ਨਹੀਂ ਲੱਗਣੇ। ਇਸ ਤਰ੍ਹਾਂ ਹੀ ਪਰਮੇਸ਼ਵਰ ਦੀ ਵਿਧੀ ਆ, ਕੋਈ ਵੱਡੀ ਗੱਲ ਨਹੀਂ, ਸਿਰਫ ਪਰਮੇਸ਼ਵਰ ਦੀ ਵਿਧੀ ਨੂੰ ਸਮਝੋ। ਪਰਮੇਸ਼ਵਰ ਕਿੱਥੇ ਆ, ਕੀ ਕਰਨ ਡਿਆ, ਉਹ ਕੀ ਚਾਹੁੰਦਾ ਤੁਹਾਡੇ ਤੋਂ। ਉਹ ਚਾਹੁੰਦਾ ਵੀ ਜਿੱਦਾਂ ਮੈਂ ਵਾਂ ਨਾ, ਸਤਿਗੁਰ ਕੀ ਕਹਿੰਦੇ ਨੇ ਵੀ ਨਾ ਕੋਈ ਉਹਦਾ ਮਿੱਤਰ, ਨਾ ਸੱਤਰੇ ਨਾ ਮਿੱਤਰੇ, ਨਾ ਤਾਤੇ ਨਾ ਮਾਤੇ, ਨਾ ਜਾਤੇ ਨਾ ਪਾਤੇ, ਨਾ ਉਹਦੀ ਕੋਈ ਜਾਤ ਆ, ਨਾ ਕੋਈ ਪਾਤ ਆ, ਨਾ ਕੋਈ ਉਹਦੇ ਕੁਛ ਨਹੀਂ। ਉਹਦਾ ਸਿਰਫ ਇੱਕ ਉਹ ਅਕਾਲ ਪੁਰਖ ਸੱਚ 'ਚ ਸਮਾਇਆ, ਕਣ ਕਣ 'ਚ ਸਮਾਇਆ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤਰ ਨਾ ਜਾਈ ਲਖਿਆ। ਉਹ ਬਲਿਹਾਰੀ ਕੁਦਰਤ ਵਸੀ ਆ, ਉਹ ਕੁਦਰਤ ਵਸੀ ਪਈ ਆ। ਸਿਰਫ ਕੀ ਕਰਨਾ ਆ? ਸੱਚ ਦੇ ਰਾਹ 'ਤੇ ਜਾਣਾ, ਸੱਚ ਦੀ ਪੌੜੀ ਚੜ੍ਹਨਾ ਤੇ ਸੱਚ ਨੂੰ ਹੀ ਮੰਨਣਾ ਆ। ਸੱਚ ਹੀ ਸਭ ਕੁਝ ਆ। ਜਦੋਂ ਤੁਸੀਂ ਇਹ ਦੋ ਗੱਲਾਂ ਸਮਝੇ, ਇੱਕ ਵਿਖਾਵਾ ਕਰਨਾ ਬੰਦ ਕਰਤਾ, ਦੂਜੀ ਨਿੰਦਿਆ, ਚੁਗਲੀ, ਈਰਖਾ, ਦਗੇ, ਬੇਈਮਾਨੀ ਕਰਨੀ ਬੰਦ ਕਰ ਦਿੱਤੀ ਕਿਸੇ ਨਾਲ। ਵੇਖੋ, ਇੱਕ ਗੱਲ ਆ, ਚਾਰ ਵੇਦ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੁਗੋ ਜੁਗ ਅਟੱਲ, ਗੀਤਾ, ਬਾਈਬਲ, ਕੁਰਾਨ, ਕੋਈ ਵੀ ਗ੍ਰੰਥ ਚੁੱਕ ਲਓ, ਉਹਦੇ ਪਵਿੱਤਰ ਬਚਨ ਪੜ੍ਹ ਲਓ, ਉਹਦੇ ਵਿੱਚ ਲਿਖਿਆ ਏ, ਜਿੰਨਾ ਤੇਰੇ ਕਰਮਾਂ 'ਚ ਲਿਖਿਆ ਨਾ, ਓਨਾ ਹੀ ਤੈਨੂੰ ਮਿਲੇਗਾ। ਤੇ ਜਿੰਨਾ ਤੇਰੇ ਕਰਮਾਂ 'ਚ ਨਹੀਂ ਨਾ ਲਿਖਿਆ, ਜੇ ਮਿਲਿਆ, ਤੇਰੇ ਕਰਮਾਂ 'ਚ ਨਹੀਂ ਹੈਗਾ, ਉਹ ਆ ਕੇ ਵੀ ਚਲਾ ਜਾਏਗਾ।
ਤੇ ਜੇ ਕਰਮ ਕਮਾਉਣੇ ਨੇ, ਚੰਗੇ ਕਮਾਈਏ। ਜਿਹੜੀ ਕਿਸਮਤ ਸਾਡੀ ਚੀਜ਼ ਰੋਟੀ ਮਿਲੀ ਆ ਨਾ, ਕਿਉਂ ਉਹ ਬੇਈਮਾਨੀ ਨਾਲ ਖਾਣੀ ਆ, ਉਹ ਸੱਚ ਨਾਲ ਖਾਣੀ, ਕਿਉਂਕਿ ਬੇਈਮਾਨੀ ਦਾ ਪੈਸਾ ਜਿਹੜਾ ਹੈ ਨਾ, ਉਹ ਬੇਈਮਾਨੀ ਦਾ ਪੈਸਾ ਹਲਾਲ ਦੀ ਕਮਾਈ ਨੂੰ ਵੀ ਲੈ ਜਾਂਦਾ ਨਾਲ ਹੀ। ਮਿਲਣਾ ਤੇ ਉਹੀ ਹੈ ਜੋ ਕਰਮਾਂ 'ਚ ਆ, ਪਰ ਫਿਰ ਕਿਉਂ ਉਹ ਕਹਿੰਦੇ ਹੁੰਦੇ ਆ ਨਾ ਵੀ ਨੇਕੀ ਦਾ ਬੀਜਿਆ ਬਦੀ ਨਾਲ ਕਿਉਂ ਖਾਣਾ? ਠੀਕ ਹੈ ਜੀ, ਜਿਹੜਾ ਨੇਕੀ ਨਾਲ ਬੀਜਿਆ ਸੀ ਪਿੱਛੇ, ਉਹ ਹੁਣ ਮਿਲਣਾ ਆ, ਪਰ ਉਹ ਬਦੀ ਦੇ ਰੂਪ 'ਚ ਕਿਉਂ, ਭਾਵ ਉਹ ਮਾੜੇ ਰੂਪ 'ਚ ਕਿਉਂ ਲੈਣਾ ਉਹਨੂੰ? ਪਰਮੇਸ਼ਵਰ ਦੇ ਰਾਹ ਚੱਲੋ। ਹਾਂ, ਇੱਕ ਗੱਲ ਜ਼ਰੂਰ ਆ, ਜਿੱਦਣ ਤੁਸੀਂ ਬੇਈਮਾਨੀ ਕਰਨੀ ਛੱਡ ਦਿੱਤੀ, ਮਾੜਾ ਖਾਣਾ ਖਾਣਾ ਛੱਡ ਦਿੱਤਾ, ਮਾੜੇ ਪਹਿਰਾਵੇ ਪਹਿਨਣੇ ਬੰਦ ਕਰ ਦਿੱਤੇ, ਕਿਸੇ ਦਾ ਦਿਲ ਤੋੜਨਾ ਬੰਦ ਕਰ ਦਿੱਤਾ, ਕਿਉਂਕਿ ਬੁੱਲ੍ਹੇ ਸ਼ਾਹ ਨੇ ਕਿਹਾ, ਬੁੱਲ੍ਹਿਆ ਮੰਦਰ ਢਾਹ ਦੇ, ਮਸਜਿਦ ਢਾਹ ਦੇ, ਢਾਹ ਦੇ ਜੋ ਕੁਝ ਢਹਿੰਦਾ, ਇੱਕ ਦਿਲ ਨਾ ਢਾਵੀਂ ਬਦਲੇ, ਮੇਰਾ ਰੱਬ ਦਿਲਾਂ ਵਿੱਚ ਰਹਿੰਦਾ। ਜਿੱਦਣ ਤੁਸੀਂ ਕਿਸੇ ਦਾ ਦਿਲ ਤੋੜਨਾ ਬੰਦ ਕਰ ਦਿੱਤਾ, ਕਿਸੇ ਨੂੰ ਜਵਾਬ ਗਾਲੀ ਦੇਣੀ ਬੰਦ ਕਰ ਦਿੱਤੀ, ਕਿਸੇ ਨੂੰ ਉੱਚੇ ਬੋਲ ਬੋਲਣੇ ਬੰਦ ਕਰ ਦਿੱਤੇ, ਉੱਚੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਜਿੱਦਣ ਤੁਸੀਂ ਆਪਣੇ ਆਪ ਨੂੰ ਗੁਰੂ ਨੂੰ ਸਮਰਪਿਤ ਕਰ ਦਿੱਤਾ, ਭਾਵੇਂ ਇੱਕ ਜਪਜੀ ਸਾਹਿਬ ਪੜ੍ਹ ਦਿਓ, ਭਾਵੇਂ ਮੂਲ ਮੰਤਰ ਪੜ੍ਹ ਦਿਓ, ਉਹ 100 ਜਪਜੀ ਸਾਹਿਬਾਂ ਦੇ ਬਰਾਬਰ ਹੋਏਗਾ। ਭਾਵੇਂ 100 ਜਪਜੀ ਸਾਹਿਬ ਕਰ ਲਓ, ਜੇ ਰਾਤ ਨੂੰ ਗਵਾਂਢੀ ਦੀ ਮਾੜਾ ਹੀ ਮੰਗਣਾ ਆ, ਰਿਸ਼ਤੇਦਾਰਾਂ ਨਾਲ ਵੀ ਇਹ ਬਸ ਮੇਰੀ ਜੁੱਤੀ 'ਚ ਹੀ ਪਾਣੀ ਪੀਣ, ਇਹ ਮੇਰੇ ਥੱਲੇ ਲੱਗੇ ਰਹਿਣ, ਇਹ ਕਦੀ ਤਾਂਹ ਨਾ ਉੱਭਰ ਜਾਣ, ਫੇਰ ਨਹੀਂ ਰੱਬ ਕਦੀ ਤਰੱਕੀ ਦੇਗਾ। ਦਿਲੋਂ ਸਚਿਆਰੇ ਹੋ ਕੇ ਚਲੋ। ਬੰਦਾ ਜੋ ਭਲਾ ਹੀ ਸੋਚੇ, ਹਰ ਬੰਦੇ ਦਾ ਭਲਾ ਹੀ ਲੋਚੇ। ਗਊ ਗਰੀਬ ਦਾ ਮਾਸ ਨਾ ਨੋਚੇ, ਰੱਬ ਵੀ ਲੈਂਦਾ ਸਾਰਾ ਉਹਦੀਆਂ ਹਰ ਪਲ ਜੀ, ਹਰ ਪਲ ਮੌਜ ਬਹਾਰਾਂ। ਠੀਕ ਹੈ ਨਾ? ਜਿਹੜਾ ਕਿਸੇ ਦਾ ਮਾਸ ਨਾ ਨੋਚਦਾ ਤੇ ਕਿਸੇ ਨੂੰ ਖਾਂਦਾ ਨਹੀਂ, ਰੱਬ ਉਹਦਾ ਸੋਚਦਾ ਵੀ ਇਹਨੇ ਕਰਮ ਨਹੀਂ ਮਾੜੇ ਕੀਤੇ। ਕਿਉਂ ਗੁਰੂ ਸਾਹਿਬ ਕਹਿੰਦੇ ਮਿਹਨਤ ਕਰੋ, ਮਿਹਨਤ ਅੱਗੇ ਪਰਮਾਤਮਾ ਝੁਕਦਾ ਆ। ਕਿਉਂਕਿ ਸਾਡੇ ਪਿਛਲੇ, ਵੀਡੀਓ ਲੰਬੀ ਜ਼ਿਆਦਾ ਹੋ ਜਾਂਦੀ ਆ, ਸਾਡੇ ਪਿਛਲੇ ਕੀਤੇ ਕਰਮਾਂ ਕਰਕੇ ਸਾਨੂੰ ਦੁੱਖ ਮਿਲਦੇ ਆ, ਤੇ ਉਹ ਦੁੱਖਾਂ ਕਰਕੇ ਇਹੋ ਜਿਹਾ ਦੁੱਖ ਹੋਰ ਨਾ, ਇਹੋ ਜਿਹਾ ਪਾਪ ਕਮਾ ਲਈਏ ਵੀ ਹੋਰ ਮਤਲਬ ਵੀ ਜੰਜਾਲ 'ਚ ਪੈ ਜਾਈਏ ਕਈ ਜਨਮਾਂ ਦੇ। ਸੋ ਇੰਨੀ ਬੇਨਤੀ ਪ੍ਰਵਾਨ ਕਰਨੀ, ਦੋ ਇੱਕ ਸੱਚਾਈ ਤੇ ਚੱਲੋ, ਇੱਕ ਦਿਲ ਸਾਫ਼ ਰੱਖ ਕੇ ਚੱਲੋ। ਕੋਈ ਘੰਟੇ ਇਹ ਨਹੀਂ ਅਸੀਂ ਕਹਿੰਦੇ ਵੀ ਬਾਣੀ ਨਾ ਪੜ੍ਹੋ, 100-100 ਪਾਠ ਕਰੋ, ਜਿੰਨੀ ਸ਼ਰਧਾ ਕਰੋ। ਪਰ ਫਿਰ ਇਹ ਨਹੀਂ ਵਚਨ ਕਹਿਣਾ ਵੀ ਮੈਂ ਇੰਨਾ ਪਾਠ ਕੀਤਾ, ਮੈਂ ਇੰਨਾ ਜਪ ਤਪ ਕੀਤਾ, ਮੈਨੂੰ ਫਲ ਨਹੀਂ ਮਿਲਿਆ। ਇਹ ਨਹੀਂ ਫਿਰ ਵਚਨ ਕਹਿਣਾ, ਫਿਰ ਸਤਿਗੁਰਾਂ ਤੇ ਡੋਰੀ ਛੱਡ ਦੇਣੀ। ਤੇ ਜੇ ਜਲਦੀ ਲੈਣਾ, ਫਿਰ ਥੋੜ੍ਹਾ ਜਿਹਾ ਮਨ ਨਾ ਸਾਫ਼ ਕਰਕੇ ਚੱਲੋ, ਠੀਕ ਹੈ ਜੀ। ਵੇਖੋ, ਹੁਣ ਤੁਸੀਂ ਇੱਕ ਚੀਜ਼ ਲਈ ਆ, ਮੰਨ ਲਓ ਅਸੀਂ ਕੋਈ ਗੱਡੀ ਲਈ ਆ, ਠੀਕ ਆ ਜੀ, ਅਸੀਂ ਕੋਈ ਗੱਡੀ ਲੈ ਲਈ ਆ ਕੋਈ 12-13 ਲੱਖ ਦੀ, ਠੀਕ ਆ ਜੀ।
ਐਗਜ਼ਾਮਪਲ ਤੌਰ ਤੇ 12-13 ਲੱਖ ਦੀ ਗੱਡੀ ਲਈ, ਉਹ ਖਰਾਬ ਹੋ ਗਈ ਹੈ, ਉਹ ਇੰਜਣ ਮਾੜਾ ਨਿਕਲਣ ਡਿਆ ਪਿਆ। ਅਸੀਂ ਕੀ ਕਰਾਂ? ਕੰਪਨੀ ਨੂੰ ਇਹੋ ਕਹਾਂਗੇ ਨਾ ਵੀ ਅਸੀਂ ਤਾਂ ਪਾਈ ਪਾਈ ਜੋੜ ਕੇ ਚੀਜ਼ ਲਈ, ਸਾਡੀਆਂ ਖਵਾਹਿਸ਼ਾਂ ਸੀ, ਸਾਡੇ ਸੁਪਨੇ ਸੀ, ਕੋਈ ਘਰ ਬਣਾਇਆ, ਉਹ ਚੋਣ ਡਿਆ ਪਿਆ ਹੈ, ਮਾੜਾ ਮਟੀਰੀਅਲ ਲਾ ਤਾ ਠੇਕੇਦਾਰ ਨੇ, ਉਹਨੂੰ ਫਿਰ ਉਲਾਂਭੇ ਦੇਵਾਂਗੇ? ਆਪਾਂ ਤੇ ਬੜੇ ਸੁਪਨਿਆਂ ਦਾ ਘਰ ਬਣਾਇਆ। ਇੱਦਾਂ ਹੀ ਪਰਮਾਤਮਾ ਨੇ ਤੁਹਾਨੂੰ ਬੜਾ ਹੀ ਸੋਹਣਾ ਸੁੰਦਰ ਬਣਾਇਆ ਹੈ। ਤੇ ਪਰਮਾਤਮਾ ਨਹੀਂ ਚਾਹੁੰਦਾ ਵੀ ਤੁਸੀਂ ਕੋਈ ਕਿਸੇ ਨਾਲ ਮਾੜਾ ਕਰੋ ਤੇ ਮਾੜਾ, ਕਿਉਂਕਿ ਉਹਦੇ 'ਚ ਵੀ ਜੋਤ ਉਹੀ ਆ, ਤੁਹਾਡੇ 'ਚ ਵੀ ਜੋਤ ਉਹੀ ਆ। ਠੀਕ ਹੈ ਜੀ, ਇੱਕੋ ਜੋਤਾਂ ਨੇ ਦੋਨੇ। ਤੇ ਦੂਜਾ ਗੱਲ ਇਹ ਹੁੰਦੀ ਹੈ ਵੀ ਜਦੋਂ ਕਿਸੇ ਨਾਲ ਅਸੀਂ ਦਗਾ ਫਰੇਬ ਕਰਦੇ ਹਾਂ ਨਾ, ਕਿਸੇ ਵੀ ਤਰ੍ਹਾਂ ਦਾ, ਤਨੋਂ ਮਨੋਂ, ਧਨ ਦਾ ਜਾਂ ਮਨ ਦਾ, ਠੀਕ ਹੈ, ਜਾਂ ਧਨ ਦਾ ਜਾਂ ਤਨ ਦਾ, ਕੁਛ ਵੀ ਕਰਦੇ ਹਾਂ, ਉਹ ਡਬਲ ਹੋ ਕੇ ਸਾਨੂੰ ਮਿਲਣਾ ਹੀ ਮਿਲਣਾ। ਰੱਬ ਦਾ ਅਸੂਲ ਹੈ, ਜੇ ਨੇਕੀ ਕਰੇਗਾ ਉਹ ਵੀ ਡਬਲ ਹੋ ਕੇ ਮਿਲੇਗੀ, ਜੇ ਬਦੀ ਕਰੇਗਾ ਉਹ ਵੀ ਦੁਗਣੀ ਤਿਗਣੀ ਹੋ ਕੇ ਮਿਲੇਗੀ। ਇਹ ਪਰਮਾਤਮਾ ਦਾ ਅਸੂਲ ਆ। ਤੇ ਇਹ ਅਸੂਲ ਪਰਮਾਤਮਾ ਦਾ ਕਦੀ ਬਦਲ ਨਹੀਂ ਸਕਦਾ। ਬਸ ਇੱਕੋ ਹੀ ਗੱਲਾਂ ਦਿਮਾਗ 'ਚ ਬਿਠਾ ਕੇ ਰੱਖਣੀ, ਇੱਕੋ ਗੱਲ ਹੀ ਵੀ ਬੇਈਮਾਨੀ ਨਹੀਂ ਮਨ 'ਚ ਰੱਖਣੀ, ਈਰਖਾ ਨਹੀਂ ਰੱਖਣੀ, ਸੱਚ ਦੇ ਰਾਹ 'ਤੇ ਤੁਰਨਾ ਹੈ। ਫਿਰ ਗੁਰਬਾਣੀ ਪੜ੍ਹੀ ਵੀ ਸਫਲ ਹੋਊਗੀ। ਹਾਂ, ਥੋੜ੍ਹੇ ਬਹੁਤੇ ਕੰਡੇ ਜ਼ਰੂਰ ਆਉਣਗੇ ਰਾਹਾਂ ਦੇ ਵਿੱਚ, ਉਹ ਤਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਵੀ ਥੋੜ੍ਹੀਆਂ ਬਹੁਤੀਆਂ ਔਂਕੜਾਂ ਵੇਖਣੀਆਂ ਪਈਆਂ, ਗੁਰੂ ਨਾਨਕ ਸਾਹਿਬ ਨੂੰ ਵੀ ਪੱਥਰ ਵੱਜੇ, ਬੜਾ ਰਿਸ਼ੀਆਂ ਮੁਨੀਆਂ ਨਾਲ ਵੀ ਬੜਾ ਕੁਝ ਹੋਇਆ ਆ। ਇਹ ਜਿਹੜਾ ਆਪਣਾ ਲਕਸ਼ ਨਾ ਛੱਡੇ, ਆਪਣਾ ਸੱਚ ਨਾ ਛੱਡੇ। ਸੁਦਾਮੇ ਨਾਲ ਕੀ ਕੁਝ ਨਹੀਂ ਹੋਇਆ। ਜਿੱਦਣ ਉਹਦੀ ਗਰੀਬੀ ਕੱਟੀ ਹੈ ਨਾ ਕ੍ਰਿਸ਼ਨ ਮਹਾਰਾਜ ਨੇ, ਮਿੰਟ ਨਹੀਂ ਲਾਇਆ। ਇੱਦਾਂ ਹੀ ਪਰਮਾਤਮਾ ਜਦੋਂ ਆਪਣੀ ਆਈ ਤੇ ਆ ਜਾਂਦਾ ਨਾ, ਇੱਕ ਛਿਨ 'ਚ ਸਭ ਕੁਝ ਕਰ ਦਿੰਦਾ। ਇਹ ਕਿਨਕਾ ਜਿਸ ਜੀਅ ਵਸਾਵੇ, ਆਗੇ ਮਹਿਮਾ ਗਣੀ ਨਾ ਆਵੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨੀ। ਜੇ ਕਿਸੇ ਨੇ ਵਿਚਾਰ ਸਾਂਝ ਕਰਨੀ ਹੈ, ਥੱਲੇ ਨੰਬਰ ਦਿੱਤਾ ਆ, ਨੰਬਰ ਤੇ ਕਰ ਸਕਦੇ ਜੇ। ਠੀਕ ਆ ਜੀ। ਬਾਕੀ ਬੰਦਾ ਉਹੀ ਆ ਜਿਹੜਾ ਮੂਲ ਨੂੰ ਸਮਝੇ, ਜੇ ਕਥਾ ਸੁਣੀ ਉਹ 'ਤੇ ਵਿਚਾਰ ਕਰੇ, ਉਹ 'ਤੇ ਵਿਚਾਰ ਕਰਕੇ ਉਹ 'ਤੇ ਚੱਲੇ। ਠੀਕ ਆ ਜੀ। ਇਹ ਨਹੀਂ ਵੀ ਕੰਨਾਂ ਰੇੜੇ ਮਾਰ ਦੇਣੀ, ਆਪਣੀਆਂ ਸਿੱਧੀਆਂ ਗੱਲਾਂ ਨੇ। ਠੀਕ ਆ ਜੀ। ਇਹ ਨਹੀਂ ਵੀ ਅੱਜ ਇੱਥੋਂ ਕਥਾ ਸੁਣੀ, ਉਦੋਂ ਵੀ ਆਨੰਦ ਬੜਾ ਆਇਆ। ਆਨੰਦ ਤੇ ਤਦ ਆ ਜੇ ਜੀਵਨ 'ਚ ਆਨੰਦ ਆਏ, ਮਨ 'ਚ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।